ਤੇ ਮੈਂ ਫਿਰ ਕਨਫਰਮ ਕੀਤਾ ਨਾਲ ਦੇ ਸਾਥੀ ਤੋਂ ਵੀ ਉਹੀ ਹੈ। ਉਹਦੇ ਬਾਰੇ ਮੈਂ ਵੀ ਤਿਆਰੀ ਕਰਕੇ ਆਇਆ ਸੀ ਵੈਸੇ ਵੀ ਜਿਹੜੀ ਲੈਂਡਪੂਲਿੰਗ ਪੌਲਸੀ ਹੈ, ਇਹ ਬੜੀ ਖਤਰਨਾਕ ਹੈ, ਇਹਦਾ ਸਭ ਨੂੰ ਪਤਾ ਹੈ। ਪੰਜਾਬ ਦਾ ਕਿਸਾਨ ਛਿਆਹਠ ਪਰਸੈਂਟ, ਮਤਲਬ ਦੋ ਤਿਹਾਈ ਹਿੱਸਾ ਡਾਇਰੈਕਟ ਖੇਤੀ ਨਾਲ ਜੁੜੇ ਲੋਕ ਨੇ ਤੇ ਬਾਕੀ ਸਾਰੇ ਜੁੜੇ ਹੋਏ ਨੇ ਇਨਡਾਇਰੈਕਟ। ਜਿਹੜੀ ਇਹ ਨੀਤੀ ਲਿਆਂਦੀ ਹੈ ਸਰਕਾਰ ਨੇ, ਜੇ ਇਹਨਾਂ ਦੇ ਏਜੰਡੇ 'ਚ ਪਹਿਲਾਂ ਹੁੰਦੀ ਫਿਰ ਹੋਰ ਗੱਲ ਸੀ। ਸਾਢੇ ਤਿੰਨ ਸਾਲ ਬਾਅਦ ਇਹਨਾਂ ਦੇ ਦਿਮਾਗ 'ਚ ਆਈ। ਇਹ ਸਭ ਤੋਂ ਦੁਖਦਾਇਕ ਗੱਲ ਇਹ ਹੈ ਕਿ ਸਾਡੀ ਸਰਕਾਰ ਦੇ ਜਿਹੜੇ ਇੱਥੇ ਹੈ, ਉਹਦੇ ਦਿਮਾਗ 'ਚ ਨਹੀਂ ਗੱਲ ਕਾਢ ਹੈਗੀ, ਇਹ ਇਹ ਕੇਜਰੀਵਾਲ ਦੇ ਦਿਮਾਗ ਦੀ ਕਾਢ ਹੈ। ਜਦੋਂ ਉੱਥੋਂ ਉਹਨਾਂ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਤੇ ਇਹਦੀ ਜੁੰਡਲੀ ਨੂੰ ਭਜਾਤਾ, ਫਿਰ ਕੇਜਰੀਵਾਲ ਫ੍ਰੀ ਹੋ ਕੇ ਇੱਥੇ ਆ ਗਿਆ। ਤੇ ਆਪਾਂ ਨੂੰ ਸਭ ਨੂੰ ਪਤਾ ਹੈ, ਜਿਹੜੀ ਇਹ ਪਾਲਿਸੀ ਹੈ ਇਹ ਗਮਾਡਾ ਦੇ ਰਾਹੀਂ ਇੰਪਲੀਮੈਂਟ ਹੋਣੀ ਹੈ। ਭਗਵੰਤ ਮਾਨ ਤੋਂ ਇਹ ਸਾਰੀਆਂ ਜਿਹੜੀਆਂ ਪਾਵਰਾਂ ਨੇ ਇਸ ਸੰਬੰਧ ਵਿੱਚ ਉਹ ਖੋਹ ਲਈਆਂ ਨੇ ਤੇ ਨਾਲ ਹੀ ਇੱਥੇ ਇੱਕ ਪੰਜਾਬ ਵਿਕਾਸ ਬੋਰਡ ਬਣਾਤਾ, ਉਹਦੇ ਉਹ ਉਹ ਇੰਪਲੀਮੈਂਟ ਕਰੂ ਇਸ ਨੀਤੀ ਨੂੰ। ਪੰਜਾਬ ਦਾ ਵਿਕਾਸ ਬੋਰਡ ਹੈ, ਉਹਦਾ ਇੱਕ ਚੇਅਰਮੈਨ ਹੈ, ਇੱਕੀ ਉਹਦੇ ਮੈਂਬਰ ਨੇ। ਮੈਂ ਇਹਨੂੰ ਬਰੀਫ ਜਿਹੀ ਗੱਲ ਕਰਨੀ ਹੈ, ਲੰਬੀ ਚੌੜੀ ਕਹਾਣੀ ਨਹੀਂ ਛੇੜਦਾ। ਉਹਦੇ ਇੱਕੀ ਮੈਂਬਰ ਹੋਰ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਉਸ ਵਿਕਾਸ ਬੋਰਡ ਦਾ ਇੱਕ ਵੀ ਮੈਂਬਰ ਹੈ ਜਿਹੜਾ, ਉਹਨੂੰ ਪਤਾ ਹੀ ਹੋਣਾ ਵੈਸੇ, ਪੰਜਾਬ ਦਾ ਨਹੀਂ ਹੈਗਾ।
ਪੰਜਾਬ ਤੋਂ ਨਹੀਂ।
ਹੁਣ ਤੁਸੀਂ ਦੇਖ ਲਓ ਕਿ ਇਹ ਦੁੱਧ ਦੀ ਰਾਖੀ ਬਿੱਲਾ ਬਹਾਉਣ ਵਾਲੀ ਗੱਲ ਨਹੀਂ। ਨੀਤੀ ਪੰਜਾਬ ਦੇ ਲੋਕਾਂ ਤੇ ਲਾਗੂ ਹੋਣੀ ਹੈ ਤੇ ਇੰਪਲੀਮੈਂਟ ਦਿੱਲੀ ਦੇ ਲੁਟੇਰੇ ਕਰਨਗੇ ਉਸ ਨੂੰ, ਤੇ ਫਿਰ ਪੰਜਾਬ ਦੇ ਲੋਕਾਂ ਨਾਲ ਕੀ ਬੀਤੂਗੀ ਦੋਸਤੋ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਮੈਂ ਉਹਦੇ ਬਾਰੇ ਆ ਤੁਸੀਂ ਸਭ ਨੂੰ ਮੈਂ ਇੱਕ ਇੱਕ ਕਾਪੀ ਦੇ ਕੇ ਜਾਊਂਗਾ। ਲੈਂਡਪੂਲਿੰਗ ਪੌਲਸੀ ਬਾਰੇ ਮੁੱਖ ਮੰਤਰੀ, ਸਾਰੇ ਮੰਤਰੀ, ਸਾਰੇ ਐਮ ਐਲ ਏ ਅਤੇ ਐਮ ਪੀ ਸਾਹਿਬਾਨ ਨੂੰ ਇੱਕ ਖੁੱਲ੍ਹੀ ਚਿੱਠੀ ਦੇ ਰੂਪ 'ਚ ਲਿਖੀ ਹੈ। ਲਗਭਗ ਕਿਵੇਂ ਨਾ ਕਿਵੇਂ ਅੱਧੇ ਐਮ ਐਲ ਏ ਕੋਲੇ, ਦੋ ਚਾਰ ਐਮ ਪੀਆਂ ਕੋਲੇ ਇਹ ਪਹੁੰਚ ਗਏ। ਸੀ ਐਮ ਦਫ਼ਤਰ ਦੇ ਵਿੱਚ ਮੈਂ ਦੇਣ ਗਿਆ ਸੀ ਇਹ ਚਿੱਠੀ, ਉਹਨਾਂ ਨੇ ਚਿੱਠੀ ਤਾਂ ਲੈ ਲਈ, ਪਰ ਗੱਲ ਕਰਨ ਦਾ ਤੁਹਾਨੂੰ ਪਤਾ ਸੀ ਐਮ ਨੂੰ ਕਿਹੜਾ ਮਿਲਾਉਂਦਾ ਇਸ ਵਿਸ਼ੇ ਤੇ। ਮੈਂ ਉਹਨੂੰ ਜਿਹੜਾ ਉੱਥੇ ਮੂਹਰੇ ਬੈਠਾ ਸੀ ਉਹਦਾ ਪੀਏ ਕੋਈ, ਉਹਨੂੰ ਕਹਿਤਾ, ਮੈਂ ਕਿਹਾ ਜੇ ਕਿਤੇ ਇਹ ਨਾ ਹੋਵੇ ਵੀ ਮੈਂ ਫੜਾ ਕੇ ਭੱਜ ਗਿਆ, ਮੇਰਾ ਪਿੱਛੇ ਫੋਨ ਵੀ ਲਿਖਿਆ ਹੋਇਆ, ਮੇਰਾ ਨਾਮ ਵੀ ਲਿਖਿਆ ਹੋਇਆ ਹੈ, ਇਹ ਬੜੀ ਮਾਰੂ ਹੈ ਇਸ ਸਾਰੇ ਪੰਜਾਬ ਵਾਸਤੇ। ਤੇ ਮੈਂ ਇਹ ਸਾਰੀ ਚਿੱਠੀ ਜਿਹੜੀ ਹੈ ਤੁਸੀਂ ਪੜ੍ਹ ਲਿਓ। ਮੈਂ ਤਾਂ ਇਹਦੇ ਬਾਰੇ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਹਾਂ।
ਹਨੇਰੀਆਂ ਨੂੰ ਜੇ ਭੁਲੇਖਾ ਹੈ ਹਨੇਰਾ ਪਾਉਣ ਦਾ, ਹਨੇਰੀਆਂ ਨੂੰ ਜੇ ਭੁਲੇਖਾ ਹੈ ਹਨੇਰਾ ਪਾਉਣ ਦਾ, ਹਨੇਰੀਆਂ ਨੂੰ ਰੋਕ ਵੀ ਪਾਉਂਦੇ ਨੇ ਪਾਉਂਦੇ ਰਹੇ ਨੇ ਲੋਕ। ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦਿ ਤੋਂ, ਜ਼ੁਲਮਾਂ ਦੇ ਗਲ ਸੰਗਲੀ ਵੀ ਪਾਉਂਦੇ ਰਹੇ ਨੇ ਲੋਕ, ਜ਼ੁਲਮਾਂ ਦੇ ਗਲ ਸੰਗਲੀ ਵੀ ਪਾਉਂਦੇ ਰਹੇ ਨੇ ਲੋਕ। ਧੰਨਵਾਦ।
ਵਾਹ ਜੀ ਵਾਹ, ਵਾਹ ਵਾਹ, ਬਹੁਤ ਅੱਛੇ, ਬਹੁਤ ਅੱਛੇ।
ਬਹੁਤ ਬਹੁਤ ਧੰਨਵਾਦ ਜੀ।